ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਸਾਰੇ ਭਰਾਵਾਂ ਦਾ ਜਿੰਨੇ ਹੈਗਾ ਆਪਣੇ ਨਾਲ YouTube channel ਤੇ ਜੁੜੇ ਹੋਏ ਆ। ਤੇ ਕਾਫੀ ਲੰਬੇ ਟਾਈਮ ਬਾਅਦ ਬੇਲੀਓ ਅੱਜ ਆਪਾਂ ਜਿਹੜੀ ਵੀਡੀਓ ਲੋਡ ਕਰਨ ਲੱਗੇ ਆ। ਤੇ ਛੁੱਟੀ ਆਏ ਹੋਏ ਸੀ ਤੇ ਤੁਹਾਨੂੰ ਪਤਾ ਹੀ ਆ ਹੁਣ ਮੁਕਤਸਰ ਮਾਘੀ ਦਾ ਮੇਲਾ ਜਿਹੜਾ ਕੱਲ੍ਹ ਤੋਂ ਸਟਾਰਟ ਹੋ ਜਾਊਗਾ ਤੇ ਕੱਲ੍ਹ ਨੂੰ ਆਪਾਂ ਵੀ ਚੱਲਾਂਗੇ ਫਿਰ ਮੇਲੇ ਤੇ, ਮੇਲੇ ਦੀਆਂ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ। ਤੇ ਅੱਜ ਤੁਹਾਨੂੰ ਆਪਾਂ ਫਾਰਮ ਦੇ ਦਿਖਾਉਣੇ ਆ ਕੁਛ ਜਾਨਵਰ ਸਾਰੇ, ਤੇ ਆਜੋ ਸ਼ੁਰੂ ਕਰਦੇ ਹਾਂ ਵੀਡੀਓ। ਪਹਿਲਾਂ ਆਪਾਂ ਬਾਹਰਲੇ ਜਾਨਵਰ ਦੇਖ ਲੈਂਦੇ ਹਾਂ, ਦੋ ਇੱਥੇ ਬਾਹਰ ਖੜੇ ਆ ਤੇ ਇੱਕ ਬੇਲੀ ਇਹਨਾਂ ਦੇ ਵਿੱਚ ਆ ਹੈਗੀ ਨੁਕਰੀ ਘੋੜੀ ਤੇ ਇਹਦੇ ਨਾਲ ਉਹ ਪਹਿਲੇ ਪਾਸੇ ਜਿਹੜੀ ਖੜੀ ਹੈ ਮਾਰਵਾੜੀ ਕਾਲੀ, ਬਹੁਤ ਸੋਹਣੀ। ਤੇ ਸਾਰੇ ਜਾਨਵਰ ਤੁਹਾਨੂੰ ਦਿਖਾਉਣੇ ਆ ਮੋਟੇ ਮੋਟੇ, ਤੇ ਜੇ ਤੁਹਾਨੂੰ ਗਹਿਰਾਈ ਦੇ ਵਿੱਚ ਡਿਟੇਲ ਚਾਹੀਦੀ ਹੋਈ ਤਾਂ ਤੁਸੀਂ ਕਾਲ ਕਰ ਸਕਦੇ ਆ। ਤੇ ਬਾਕੀ ਆਪਾਂ ਤੁਹਾਨੂੰ ਮੇਲੇ ਤੇ ਲਿਜਾ ਕੇ ਸਾਰੇ ਜਾਨਵਰ ਦਿਖਾਵਾਂਗੇ। ਹਲੇ ਨਮਾਉਣ ਵਾਲੇ, ਅੱਜ ਨਮਾਈ ਜਾਂਦੇ ਆ ਕੁਝ ਜਾਨਵਰ ਅੰਦਰ, ਤੇ ਅੰਦਰ ਵਾਲੇ ਜਾਨਵਰ ਇਕੱਲੇ ਤੁਹਾਨੂੰ ਲੈ ਕੇ ਚੱਲਦੇ ਆ, ਉਦੋਂ ਦਿਖਾਉਣੇ ਵੀਡੀਓ। ਤੇ ਆ ਚੱਲੀਏ।
ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਆਪਣੇ ਸਮਰਾਟ ਤੋਂ। ਤੇ ਇਹ ਆਪਣਾ ਸਮਰਾਟ ਆ ਤੇ ਤੁਹਾਨੂੰ ਪਿਛਲੀਆਂ ਵੀਡੀਓ 'ਚ ਆਪਾਂ ਦਿਖਾਏ ਆ ਤੇ ਬਹੁਤ ਸੋਹਣੇ ਜਿਹੜੇ ਬੇਲੀਓ ਬੱਚੇ ਆ ਚੁੱਕੇ ਆ ਤੇ ਬਹੁਤ ਸ਼ਾਨਦਾਰ ਘੋੜੇ ਦਾ ਰਿਜ਼ਲਟ ਵੀ ਆ ਚੁੱਕਿਆ ਤੇ ਘੋੜਾ ਵੀ ਬਹੁਤ ਸ਼ਾਨਦਾਰ ਤੁਸੀਂ ਦੇਖ ਹੀ ਰਹੇ ਹੋ। ਤੇ ਜਿਹੜੀ ਵੀਡੀਓ ਆ ਬੱਚਿਆਂ ਦੀ ਉਹ ਤੁਸੀਂ ਦੇਖ ਸਕਦੇ ਆ ਚੈਨਲ ਤੇ ਜਾ ਕੇ, ਚੈਨਲ ਤੇ ਕੁਝ ਵੀਡੀਓ ਪਾਈਆਂ ਹੋਈਆਂ ਬੱਚਿਆਂ ਦੀਆਂ। ਤੇ ਹੁਣ ਤਾਂ ਹੋਰ ਵੀ ਬਹੁਤ ਸਾਰੇ ਬੱਚੇ ਜਿਹੜੇ ਇਹਦੇ ਆ ਚੁੱਕੇ ਆ, ਉਹਨਾਂ ਦੇ ਵੀਡੀਓ ਵੀ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਜਿਹੜੀਆਂ ਉਹ ਲੋਡ ਕਰਕੇ ਤੇ ਦਿਖਾਵਾਂਗੇ। ਤੇ ਹੁਣ ਆਪਾਂ ਅੱਗੇ ਚੱਲਦੇ ਬੇਲੀਓ, ਅੱਗੇ ਆਪਣੇ ਕੋਲੇ ਮਾਰਵਾੜੀ ਤਿੰਨ ਬੱਚੇ ਆ ਬਹੁਤ ਸੋਹਣੇ ਤਿਆਰ, ਇੱਕ ਮਾਰਵਾੜੀ, ਇੱਕ ਨੀਲਾ, ਤੇ ਦੋ ਮਾਰਵਾੜੀ ਇੱਕ ਨੀਲਾ। ਬਹੁਤ ਸੋਹਣਾ ਬੇਲੀਓ ਇਹ ਜਿਹੜਾ ਮਾਰਵਾੜੀ ਵਛੇਰਾ। ਤੇ ਜੇ ਤੁਹਾਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਹੋਈ ਤਾਂ ਥੱਲੇ ਦਿੱਤੇ ਕੰਟੈਕਟ ਤੇ ਤੁਸੀਂ ਕਾਲ ਕਰਕੇ ਜਾਣਕਾਰੀ ਜਿਹੜੀ ਲੈ ਸਕਦੇ ਆ। ਹੁਣ ਚੱਲਦੇ ਹਾਂ। ਆਹ ਬੇਲੀਓ ਨੀਲਾ ਵਛੇਰਾ ਹੀ ਬਹੁਤ ਸੋਹਣਾ ਤੇ ਬਹੁਤ ਸ਼ਾਨਦਾਰ, ਗਰਦਨ ਗੁਰਦਨ ਤੁਸੀਂ ਦੇਖ ਸਕਦੇ ਹੋ, ਅੰਗਾਂ ਪੈਰਾਂ ਦਾ ਬਹੁਤ ਸੋਹਣਾ ਤੇ ਚੰਗੀ ਹਾਈਟ ਕਰਨ ਵਾਲਾ ਜਿਹੜਾ ਇਹ ਬੱਚਾ ਹੀ। ਤੇ ਆਹ ਬੇਲੀਓ ਜਿਹੜਾ ਨੁਕਰੀ ਘੋੜੀ ਹੈ, ਇਹ ਵੀ ਫੋਰ ਸੇਲ ਆ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ, ਸਾਰੇ ਤੁਹਾਨੂੰ ਅੱਜ ਮੋਟੇ ਮੋਟੇ ਫਾਰਮ ਦੇ ਜਾਨਵਰ ਆ ਜਿਹੜੇ ਉਹ ਦਿਖਾਉਣੇ ਆ। ਤੇ ਆਹ ਬੇਲੀਓ ਮਾਰਵਾੜੀ ਬਛੇਰਾ ਹੀ, ਤਿੰਨ ਪੈਰ ਚਿੱਟੇ ਆ ਤੇ ਮੱਥੇ ਤੇ ਬਹੁਤ ਸੋਹਣਾ ਬਲੇਜ਼ ਹੈ। ਤੇ ਪੂਰੀ ਜਾਣਕਾਰੀ ਵੀ ਤੁਸੀਂ ਇਹਦੀ ਵੀ ਜਿਹੜੀ ਉਹ ਕਾਲ ਕਰਕੇ ਲੈ ਸਕਦੇ ਆ। ਇਹ ਸਾਰੇ ਜਾਨਵਰ ਜਿੰਨੇ ਦਿਖਾਏ ਆ ਬੇਲੀਓ, ਸਮਰਾਟ ਨੂੰ ਛੱਡ ਕੇ ਬਾਕੀ ਸਾਰੇ ਜਿਹੜੇ ਫੋਰ ਸੇਲ ਆ। ਤੇ ਕੱਲ ਤੱਕ ਤੁਹਾਨੂੰ ਇਹ ਜਿਹੜਾ ਮੁੱਕਤਸਰ ਸਾਹਿਬ ਮੰਡੀ ਲੱਗਣੀ ਹੈ ਮਾਘੀ ਦੀ, ਉੱਥੇ ਵੀ ਤੁਹਾਨੂੰ ਦੇਖਣ ਨੂੰ ਜਿਹੜੇ ਇਹ ਸਾਰੇ ਜਾਨਵਰ ਮਿਲਣਗੇ। ਤੇ ਉੱਥੇ ਲੈ ਕੇ ਆਪਾਂ ਪਹੁੰਚ ਰਹੇ ਹਾਂ ਕੱਲ ਨੂੰ। ਘੋੜੀ ਹੈ ਹਲੇ ਨਮਾਉਣ ਵਾਲੀ ਹੈ, ਬਹੁਤ ਸੋਹਣੀ ਮਾਰਵਾੜੀ ਘੋੜੀ ਹੈ। ਤੇ ਜੇ ਕਿਸੇ ਨੇ ਕਿਸੇ ਵੀ ਪ੍ਰਕਾਰ ਦਾ ਜਾਨਵਰ ਲੈਣਾ ਹੋ ਤਾਂ ਤੁਸੀਂ ਕੰਟੈਕਟ ਕਰ ਸਕਦੇ ਆ। ਤੇ ਸਾਰੇ ਪ੍ਰਕਾਰ ਦੇ ਜਿਹੜੇ ਜਾਨਵਰ ਆ ਬੇਲੀਓ ਆਪਣੇ ਕੋਲ ਇਸ ਟਾਈਮ ਅਵੇਲੇਬਲ ਆ ਫਾਰਮ ਦੇ ਉੱਪਰ।
ਆਹ ਤੁਸੀਂ ਦੇਖ ਸਕਦੇ ਹੋ ਘੋੜੀਆਂ ਨਮਾਈਆਂ ਜਾ ਰਹੀਆਂ, ਤਿਆਰੀ ਚੱਲ ਰਹੀ ਹੈ ਮੇਲੇ ਦੀ ਫੁੱਲ। ਤੇ ਜਿਹੜੇ ਜਿਹੜੇ ਵੀਰ ਉੱਥੇ ਆਉਣਗੇ ਤੇ ਜ਼ਰੂਰ ਆਇਓ ਸਾਰੇ ਮੇਲੇ ਤੇ, ਬਹੁਤ ਸ਼ਾਨਦਾਰ ਤੇ ਬਹੁਤ ਸੋਹਣਾ ਮੇਲਾ ਹੁੰਦਾ ਦੇਖਣ ਵਾਲਾ। ਤੇ ਮਿਲਾਂਗੇ ਆਪਾਂ ਉੱਥੇ ਮੁਕਤਸਰ ਮੇਲੇ ਦੇ ਉੱਤੇ। ਤੇ ਇਹ ਵੀ ਜਾਨਵਰ ਜਿਹੜੇ ਬੇਲੀਓ ਪੂਰੇ ਫੋਰ ਸੇਲ ਆ ਜਿਹੜੇ ਤੁਸੀਂ ਦੇਖ ਰਹੇ ਆ। ਤੇ ਕਾਫੀ ਘੋੜੀਆਂ ਜਿਹੜੀਆਂ ਫਾਰਮ ਦੇ ਉੱਪਰ ਇਸ ਟਾਈਮ ਆਪਣੇ ਹੈਗੀਆਂ ਸੇਲ ਵਾਲੀਆਂ, ਤੇ ਕੱਲ੍ਹ ਨੂੰ ਮੰਡੀ ਤੇ ਵੀ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ। ਤੇ ਜੇ ਫੋਨ ਤੇ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੈ ਕਿਸੇ ਜਾਨਵਰ ਬਾਰੇ, ਤਾਂ ਤੁਸੀਂ ਫੋਨ ਤੇ ਵੀ ਜਾਣਕਾਰੀ ਜਿਹੜੀ ਆ ਉਹ ਲੈ ਸਕਦੇ ਆ। ਤੇ ਜੇ ਕਿਸੇ ਵੀਰ ਨੇ ਇੱਥੇ ਫਾਰਮ ਤੇ ਆ ਕੇ ਦੇਖਣੇ ਹੋਣ ਜਾਨਵਰ, ਤਾਂ ਮੇਲੇ ਤੋਂ ਬਾਅਦ ਫਾਰਮ ਤੇ ਆ ਕੇ ਵੀ ਜਾਨਵਰ ਜਿਹੜੇ ਆ ਉਹ ਦੇਖ ਸਕਦਾ ਜੀ। ਤੇ ਬਾਕੀ ਆਪਾਂ ਤੁਹਾਨੂੰ ਬੇਲੀ ਪਤਾ ਹੀ ਆ, ਸਾਰੇ ਜਾਨਵਰਾਂ ਦੀ ਜਿਹੜੀ ਆਪਣੀ ਬਾਲ ਭੌਰੀ ਦੀ ਬਿਲਕੁਲ ਗਰੰਟੀ ਹੁੰਦੀ ਹੈ। ਬਾਕੀ ਤੁਸੀਂ ਫਾਰਮ ਤੇ ਆ ਕੇ ਜਾਨਵਰ ਨੂੰ ਦੇਖ ਸਕਦੇ ਆ। ਤੇ ਜੇ ਤੁਸੀਂ ਉੱਥੇ ਮੰਡੀ ਤੇ ਪਹੁੰਚ ਰਹੇ ਹੋ ਮੁਕਤਸਰ ਸਾਹਿਬ ਮੇਲੇ ਤੇ, ਤਾਂ ਉੱਥੇ ਮੇਲੇ ਤੇ ਵੀ ਜਿਹੜਾ ਤੁਸੀਂ ਆ ਕੇ ਜਾਨਵਰ ਦੇਖ ਸਕਦੇ ਆ ਤੇ ਖਰੀਦ ਸਕਦੇ। ਤੇ ਮੰਡੀ ਤੇ ਤੁਹਾਨੂੰ ਬਹੁਤ ਸਾਰੇ ਜਾਨਵਰ ਹੋਰ ਆਪਾਂ ਦਿਖਾਵਾਂਗੇ। ਤੇ ਅੱਜ ਦੀ ਵੀਡੀਓ ਇੰਨੀ, ਤੇ ਹੁਣ ਮਿਲਦੇ ਹਾਂ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਮੰਡੀ ਦੇ ਉੱਤੇ, ਤੇ ਫਿਰ ਤੁਹਾਨੂੰ ਨਾਲ ਤਾਂ ਦਿਖਾਵਾਂਗੇ ਮੰਡੀ। ਤੇ।